ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਹੋ? ਜਿਵੇਂ ਨੈਟ ਤੁਹਾਨੂੰ ਵੀਡੀਓ ਲਾਈ ਜਾਂਦਾ, ਮੈਂ ਲਾਈਵ ਵੀ ਪਾਈ ਜਾਂਦਾ, ਰੀਲਾਂ ਵੀ ਪਾਈ ਜਾਂਦਾ। ਜਿਵੇਂ ਆਪਣੇ ਬੱਚੇ ਬਿਮਾਰ ਹੋਈ ਜਾਂਦੇ, ਛੋਟੇ ਛੋਟੇ ਬੱਚੇ ਬਿਮਾਰ ਹੋਈ ਜਾਂਦੇ ਆ, ਰੀਲ ਪਾਉਣ ਦਾ, ਵੀਡੀਓ ਪਾਉਣ ਦਾ ਮਕਸਦ ਮੇਰਾ ਇਹੀ ਹੁੰਦਾ ਹੈ, ਜਿਹੜੇ ਲੋਕ ਆ ਫਾਰਮ ਵਾਲੇ, ਉਹ ਦਿਖਾਉਂਦੇ ਆ ਆਪਦਾ ਇੱਕ ਹਵਾਖੋਰੀ ਕਹਿ ਸਕਦਾ ਮੈਂ, ਆਹ ਦਿਖਾਤਾ, ਉਹ ਦਿਖਾਤਾ, ਐ ਫਾਰਮ ਹੈ, ਫਲਾਨਾ ਹੈ, ਧੌਂਕਾ ਹੈ, ਹਨਾ, ਐਕਟੀਵਿਟੀਆਂ ਕੱਲੀਆਂ, ਨੈਗੇਟਿਵਿਟੀਆਂ ਨਹੀਂ ਦਿਖਾਉਂਦੇ। ਮੈਂ ਤੁਹਾਨੂੰ ਵਿਦ ਨੈਗੇਟਿਵਿਟੀਆਂ ਦਿਖਾਉਂਦਾ ਜੋ ਕਿ ਇੱਕ ਸੱਚ ਹੁੰਦਾ। ਬੰਦਾ ਹੀ ਮੈਂ ਆ, ਇਨਸਾਨ ਹੀ ਤੁਸੀਂ ਹੋ, ਇਨਸਾਨ ਹੀ ਮੈਂ ਆ, ਜਾਨਵਰ ਹੀ ਮੇਰੇ ਕੋਲੇ, ਜਾਨਵਰ ਹੀ ਤੁਹਾਡੇ ਕੋਲ ਰਹਿਣੇ ਆ। ਜਿਉਣਾ ਮਰਨਾ ਬੰਦੇ ਦਾ ਵੀ ਬਣਿਆ, ਬੱਕਰੀਆਂ ਦਾ ਵੀ ਬਣਿਆ, ਮੱਝਾਂ ਦਾ ਵੀ ਬਣਿਆ ਤੇ ਗਾਈਆਂ ਦਾ ਵੀ ਬਣਿਆ, ਠੀਕ ਆ, ਸਾਰੇ ਜਾਨਵਰਾਂ ਦਾ ਬਣਿਆ। ਇਹਦੇ ਵਿੱਚ ਕੀ ਆ ਬਾਈ, ਹੁਣ ਗਰਮੀ ਨਜਾਇਜ਼ ਪਈ ਜਾਂਦੀ ਹੈ, ਗਰਮੀ ਦੇ ਕਾਰਨ ਛੋਟੇ ਬੱਚਿਆਂ ਨੂੰ ਦੁੱਧ ਦਾ ਬੁਖਾਰ ਚੜ੍ਹ ਜਾਂਦਾ। ਹੁਣ ਮੈਂ ਰੀਲ ਪਾਉਣਾ, ਵੀਡੀਓ ਪਾਉਣਾ, ਮੈਨੂੰ ਬਥੇਰੇ ਬੰਦਿਆਂ ਦੇ ਮੈਸੇਜ ਆਉਂਦੇ ਆ, ਬਾਈ ਅਸੀਂ ਦਸ ਮਿੰਟਾਂ 'ਚ ਸਹੀ ਕਰ ਦਾਂਗੇ, ਬਾਈ ਅਸੀਂ ਘੰਟੇ 'ਚ ਸਹੀ ਕਰ ਦਾਂਗੇ। ਬਾਈ ਨੂੰ ਵੀ ਬਾਈ ਛੇ ਸਾਲ ਮੱਥਾ ਮਾਰਦੇ ਨੂੰ ਹੋ ਗਏ। ਚਲੋ ਤੁਹਾਡੀਆਂ ਸੁਣਦਾ ਮੈਂ, ਆਪਣੀ ਆਦਤ ਆ, ਸੁਣਾਂਗੇ ਫੇਰ ਹੀ ਕੁਝ ਸਿੱਖਾਂਗੇ। ਕਈ ਵਾਰੀ ਅਣਜਾਣ ਬੰਦਾ ਵੀ ਗੱਲਾਂ ਬਹੁਤ ਸਿਖਾ ਜਾਂਦਾ ਹੁੰਦਾ। ਇਹਦੇ ਵਿੱਚ ਕੀ ਆ, ਹੁਣ ਆਪਣੇ ਨੌ ਬੱਚੇ ਬਿਮਾਰ ਹੋਏ ਸੀ, ਨੌਆਂ ਦੇ ਵਿੱਚੋਂ ਛੇ ਰਿਕਵਰੀ ਕਰ ਗਏ ਸੀਗੇ, ਤਿੰਨ ਗੁਜ਼ਰ ਗਏ ਸੀ। ਕੱਲ੍ਹ ਫਿਰ ਤਿੰਨ ਬਿਮਾਰ ਹੋ ਗਏ, ਤਿੰਨਾਂ ਦੇ ਵਿੱਚੋਂ ਦੋ ਰਿਕਵਰੀ ਕਰ ਗਏ, ਇੱਕ ਬਿਮਾਰ ਹੋ ਗਿਆ। ਅੱਜ ਆਪਾਂ ਹਸਪੀਟਲ ਲੈ ਕੇ ਗਏ ਉਹ ਬੱਚੇ ਨੂੰ ਜਿਹੜਾ ਬਿਮਾਰ ਸੀ, ਤੇ ਉਹਦੀ ਰਿਪੋਰਟ ਵੀ ਆਪਣੇ ਕੋਲੇ ਪਈ ਹੈ, ਠੀਕ ਹੈ, ਰਿਪੋਰਟ ਵੀ ਪਈ ਹੈ। ਇਹਦੇ ਵਿੱਚ ਕੀ ਆ, ਉਹਦੀ ਆਂਤ 'ਚ ਇਨਫੈਕਸ਼ਨ ਆਈ ਆ। ਇਹ ਵੀ ਗਰਮੈਸ਼ ਦੇ ਕਾਰਨ ਆਉਂਦੀ ਹੈ, ਗਰਮੀ ਦੇ ਕਾਰਨ ਆਉਂਦੀ ਹੈ। ਕੋਈ ਕਹੀ ਜਾਂਦਾ ਬਈ ਸੀ ਕੋਲ ਬਿਮਾਰੀ ਨਾ ਹੋਵੇ, ਫਲਾਨਾ ਨਾ ਹੋਵੇ, ਧੌਂਕਾ ਨਾ ਹੋਵੇ, ਦੱਸਣ ਲੋਕ ਲੱਗ ਜਾਂਦੇ ਆ, ਪਰ ਉਹਨਾਂ ਨੂੰ ਐ ਨਹੀਂ ਪਤਾ ਇਹ ਬਿਮਾਰੀਆਂ ਆਉਂਦੀਆਂ ਕਦੋਂ ਹੁੰਦੀਆਂ। ਇਹ ਬਿਮਾਰੀਆਂ ਉਦੋਂ ਆਉਂਦੀਆਂ ਜਦੋਂ ਕੱਚੀ ਰੁੱਤ ਦਾ ਆਪਾਂ ਲਾਂਗੀ ਖਵਾਉਂਦੇ ਜਾਂ ਕੱਚੀ ਰੁੱਤ ਦੀ ਚਰਾਈ ਕਰਵਾਉਂਦੇ ਜਾਨਵਰ ਨੂੰ, ਇਹ ਉਦੋਂ ਬਿਮਾਰੀਆਂ ਆਉਂਦੀਆਂ ਆਂਤ ਵਾਲੀਆਂ, ਠੀਕ ਹੈ। ਤੇ ਦਿਖਾਉਣ ਦਾ ਬਾਈ ਮਕਸਦ ਮੇਰਾ ਇਹੀ ਹੁੰਦਾ ਵੀ ਨਵੇਂ ਬੰਦੇ ਡੋਲਣ ਨਾ, ਸਗੋਂ ਦੀ ਜਦੋਂ ਮੇਰੇ ਵਰਗਾ ਕੰਮ ਕਰਦਾ, ਮੈਂ ਹੁਣ ਮੇਮਨੇ ਵੀ ਚਲੋ ਚੰਗੇ ਰੁਪਈਆ ਦੇ ਵੱਟਦਾ, ਬਿਜ਼ਨਸ ਆ ਮੇਰਾ, ਕਹਿਣ ਦਾ ਭਾਵ ਹੈ ਮੈਂ ਆਪਦਾ ਇੱਕ ਸਾਈਡ ਧੰਦਾ ਬਣਾ ਰੱਖਿਆ, ਬਿਜ਼ਨਸ ਬਣਾ ਰੱਖਿਆ, ਇੱਕ ਆਪਦਾ ਮਕਾਮ ਜਿਹਾ ਹਾਸਲ ਕਰ ਰੱਖਿਆ ਵੀ ਚਾਰ ਰੁਪਈਏ ਬਣਦੇ ਆ। ਤੇ ਜੇ ਬਣਦੇ ਬਣਦੇ ਮੈਂ ਤੁਹਾਨੂੰ ਦਿਖਾਈ ਚੱਲਾਂ, ਨਵੇਂ ਬੰਦੇ ਕੰਮ ਕਰਨ, ਉਹਨਾਂ ਨਾਲ ਹੋਣ ਸਾਰ ਧੋਖਾ ਹੋ ਜੇ ਕੰਮ ਕਰਨ ਵੇਲੇ, ਫਿਰ ਉਹ ਬੰਦੇ ਕਿੱਥੇ ਜਾਣਗੇ? ਨੈਗੇਟਿਵਿਟੀ 'ਚ ਜਾਣਗੇ। ਉਹ ਆਖਣਗੇ ਯਾਰ ਉਹਨਾਂ ਦਾ ਪਲੀ ਜਾਂਦੇ ਪਲੀ ਜਾਂਦੇ, ਸਾਡੇ ਮਰ ਗਏ। ਵੀਰੇ ਸਾਡੇ ਵੀ ਮਰਦੇ ਆ। ਦੁੱਖ ਹੁੰਦਾ, ਦੁੱਖ ਹੁੰਦਾ ਵੀ ਜਾਨਵਰ ਦੀ ਉਮੀਦ ਹੁੰਦੀ ਹੈ ਪੰਜ ਸਾਲਾਂ ਤੋਂ ਮਰ ਗਿਆ, ਪਰ ਦੁੱਖ ਇੱਕ ਪਾਸੋਂ ਐਂ ਘਟ ਜਾਂਦਾ ਵੀ ਉਹਨਾਂ ਦੀਆਂ ਮਾਵਾਂ ਸਾਡੇ ਕੋਲੇ ਖੜੀਆਂ। ਕੋਈ ਗੱਲ ਨਹੀਂ, ਜਾਨਵਰ ਨੇ ਫੇਰ ਆ ਜਾਣਾ। ਘਾਟੇ ਵਾਧੇ ਫਸਲਾਂ 'ਚ ਨਹੀਂ ਹੁੰਦੇ, ਘਾਟੇ ਵਾਧੇ ਮਸ਼ੀਨਰੀਆਂ 'ਚ ਨਹੀਂ ਹੁੰਦੇ, ਘਾਟੇ ਵਾਧੇ ਕਿੱਥੇ ਨਹੀਂ ਹੁੰਦੇ, ਘਾਟੇ ਵਾਧੇ ਚੱਲਦੇ ਰਹਿੰਦੇ ਆ। ਹੁਣ ਅੱਜ ਇੱਕ ਜਾਨਵਰ ਲੈ ਕੇ ਗਏ ਆ ਆਪਾਂ, ਟੈਸਟ ਕਰਾਇਆ, ਰਿਪੋਰਟਸ ਨੂੰ ਮੈਂ ਦਿਖਾਈ ਜਾਂਦਾ ਗਾ, ਸਾਰਾ ਕੁਝ ਕਰਵਾਤਾ, ਠੀਕ ਹੈ। ਹੁਣ ਬੱਚੇ ਨੂੰ ਆਪਾਂ ਘਰੇ ਸ਼ਿਫਟ ਕਰਤਾ, ਉਹ ਕਹਿੰਦੇ ਵੀ ਏਸੀ 'ਚ ਰੱਖਣਾ, ਆਪਾਂ ਏਸੀ 'ਚ ਰੱਖਤਾ।
ਉਹਨਾਂ ਨੇ ਟ੍ਰੀਟਮੈਂਟ ਕਰਦੇ ਸੀ, ਲਾਈਵ ਆਪਣਾ ਚੱਲਣ ਨਹੀਂ ਦਿੱਤਾ ਉੱਥੇ, ਮੈਂ ਨਹੀਂ ਚਲਾ ਕੇ ਦਿਖਾਉਂਦਾ। ਫਿਰ ਉਹਨਾਂ ਨੂੰ ਆਖਿਆ ਵੀ ਆਹ ਟ੍ਰੀਟਮੈਂਟ ਆ ਵੀਰੇ ਮੈਂ ਕਰ ਰੱਖੀ ਹੈ, ਬਹੁਤੇ ਐਂਟੀਬਾਇਓਟਿਕ ਨਾ ਦਿਓ ਬੱਚੇ ਨੂੰ। ਜਦੋਂ ਐਂਟੀਬਾਇਓਟਿਕ ਦੇ ਦਿੰਦੇ ਆ, ਇਹਦੀ ਇੰਨੀ ਵਿਚਾਰੇ ਦੀ ਸਹਿਣ ਸ਼ਕਤੀ ਨਹੀਂ ਹੁੰਦੀ, ਮਰ ਜਾਂਦਾ ਗਾ। ਫਿਰ ਨਾਰਮਲ ਜਿਹੀਆਂ ਦਵਾਈਆਂ ਉੱਥੋਂ ਲਵਾ ਕੇ, ਕਹਿ ਕਵਾ ਕੇ, ਚਲੋ ਸਲਾਹ ਉਹਨਾਂ ਦੀ ਮੰਨੀ, ਆਪਦੀ ਵੀ ਦੱਸੀ ਹੈ, ਉਹਨਾਂ ਨੇ ਵੀ ਵਿਚਾਰਿਆਂ ਨੇ ਆਪਣੀ ਮੰਨੀ ਤੇ ਆਪਾਂ ਜਾਨਵਰ ਨੂੰ ਘਰੇ ਲਿਆਏ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਮਰਿਆ ਕਿ ਜਿਉਂਦਾ, ਸਿੱਧੀ ਜਿਹੀ ਗੱਲ ਹੈ, ਠੀਕ ਹੈ ਨਾ। ਇਹ ਨਾ ਸੋਚਿਆ ਕਰੋ ਵੀ ਤੁਹਾਨੂੰ ਮਰਦੇ ਦਿਖਾਉਣਾ, ਮਰਦੇ ਤਾਂ ਦਿਖਾਉਣਾ ਵੀਰੇ, ਤੁਹਾਡਾ ਦਿਲ ਨਾ ਡੋਲੇ ਵੀ ਫਾਰਮ ਵਾਲੇ ਸਾਰਿਆਂ ਦੇ ਮਰਦੇ ਆ ਬਾਈ, ਸਾਰਿਆਂ ਦੇ ਮਰਦੇ ਆ। ਕੋਈ ਹੱਥ ਖੜਾ ਕਰਕੇ ਕਹਦੇ ਸਾਡੇ ਨਹੀਂ ਮਰਦੇ। ਜਿਹਦੇ ਘਰੇ ਸਾਹ ਵਾਲੀ ਚੀਜ਼ ਆ ਮਰੂਗੀ ਮਰੂਗੀ, ਮੱਝ ਹੈ ਚਾਹੇ ਗਾਂ ਚਾਹੇ ਕੁੱਤਾ ਹੈ ਚਾਹੇ ਬੱਕਰੀ ਹੈ, ਕੁਛ ਵੀ ਹੈ। ਤੇ ਆਪਾਂ ਦਿਖਾ ਦਿੰਦੇ ਆ ਬਾਈ, ਲੋਕ ਦਿਖਾਉਂਦੇ ਨਹੀਂ। ਦਿਖਾਵੇ 'ਚ ਜੇ ਮੈਂ ਮਾੜਾ ਵੱਜਦਾ ਤਾਂ ਵੱਜੂਗਾ, ਤੇ ਨੁਕਸਾਨ ਦਿਖਾਉਣਾ ਇੱਕ ਦਲੇਰੀ ਵਾਲਾ ਕੰਮ ਹੁੰਦਾ ਹੈ, ਠੀਕ ਆ। ਦਲੇਰ ਬੰਦਾ ਦਿਖਾਉਂਦਾ ਹੁੰਦਾ, ਲੰਡੂ ਬੰਦਾ ਨਹੀਂ ਦਿਖਾਉਂਦਾ, ਠੀਕ ਆ ਨਾ। ਅੱਗੇ ਜੋ ਵੀ ਬਈ ਐਕਟੀਵਿਟੀਆਂ ਹੋਣਗੀਆਂ, ਨੈਗੇਟਿਵਿਟੀਆਂ ਹੋਣਗੀਆਂ ਫਾਰਮ ਦੀਆਂ ਦੱਸੂਗਾ ਮੈਂ ਤਾਂ ਮੈਂ ਤਾਂ ਐਂ ਹੀ ਦੱਸਦਾ ਰਹੂੰਗਾ। ਜਿਹਨੇ ਪੇਜ ਨੂੰ ਵੇਖਣਾ ਦੇਖੇ, ਜਿਹਨੇ ਅਨਫੋਲੋ ਕਰਨਾ ਕਰਦੇ, ਆਪਾਂ ਨੂੰ ਕੋਈ ਚੱਕਰ ਨਹੀਂ। ਜਿਹਨੇ ਬੱਕਰੀਆਂ ਦਾ ਕੰਮ ਕਰਨਾ ਕਰੇ, ਜਿਹਨੇ ਨਹੀਂ ਕਰਨਾ ਤਾਂ ਕਰੇ, ਨਾ ਕਰੇ, ਕੋਈ ਚੱਕਰ ਨਹੀਂ, ਠੀਕ ਆ। ਜਿਉਂਦੇ ਵਸਦੇ ਰਹੋ, ਧੰਨਵਾਦ।